ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਅਹਿਮ ਕਾਨਫਰੰਸ ਕੀਤੀ ਗਈ। ਬੈਂਸ ਨੇ ਦੱਸਿਆ ਕਿ ਸਰਕਾਰੀ ਸਕੂਲਾਂ 'ਚ ਨੌਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਨਸ਼ਿਆਂ ਵਿਰੁੱਧ ਵਿਸ਼ੇ ਦੀ ਪੜ੍ਹਾਈ ਕਰਵਾਉਣ ਦੀ ਸ਼ੁਰੂਆਤ ਕਰ ਰਹੇ ਹਾਂ। ਇਹ ਸਰਕੂਲਰ ਅਠਾਈ ਹਫ਼ਤਿਆਂ ਦਾ ਹੋਏਗਾ ਅਤੇ ਪੰਦਰਾਂ ਦਿਨਾਂ ਬਾਅਦ ਇੱਕ ਘੰਟੇ ਦੀ ਕਲਾਸ ਵੀ ਦਿੱਤੀ ਜਾਏਗੀ। ਇਸ ਮੁਹਿੰਮ ਦੇ ਵਿੱਚ ਛੱਤੀ ਸੌ ਸਕੂਲਾਂ ਦੇ ਨੌਂ ਹਜ਼ਾਰ ਅਧਿਆਪਕਾਂ ਨੂੰ ਟ੍ਰੇਨਡ ਕੀਤਾ ਗਿਆ। ਹੁਣ ਇੱਕ ਅਗਸਤ ਤੋਂ ਸਕੂਲ ਆਫ ਐਮੀਨੈਂਸ ਅਰਨੀਵਾਲਾ ਤੋਂ ਇਸ ਮੁਹਿੰਮ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਇਸ ਮੁਹਿੰਮ ਦਾ ਮਹੱਤਵ ਜੋ ਕਿ ਭਵਿੱਖ ਵਿੱਚ ਬੱਚਿਆਂ ਨੂੰ ਬਚਾਉਣਾ। ਉਹਨਾਂ ਨੇ ਨਾਲ ਹੀ ਕਿਹਾ ਕਿ ਸਾਡੀ ਸਰਕਾਰ ਨਸ਼ਿਆਂ ਨੂੰ ਖਤਮ ਕਰਨ ਲਈ ਜ਼ਿੰਮੇਵਾਰੀ ਚੁੱਕੀ ਹੈ ਤੇ ਜ਼ਿੰਮੇਵਾਰੀ ਨਿਭਾ ਵੀ ਰਹੇ ਹਾਂ ਅਤੇ ਤੇਈ ਹਜ਼ਾਰ ਨਸ਼ਾ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ।
ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰ ਰਹੇ ਹਾਂ, ਉਹਨਾਂ ਦੀ ਪ੍ਰਾਪਰਟੀਆਂ ਜੋ ਨਹੀਂ ਪੈਸੇ ਬਣਾਏ ਇਸ ਧੰਦੇ ਤੋਂ, ਉਸ ਨੂੰ ਖਤਮ ਕਰ ਰਹੇ ਹਾਂ। ਦੂਜੇ ਵਿੱਚ ਆਪਾਂ ਰੀਹੈਬਿਲਿਟੇਸ਼ਨ ਕਰ ਰਹੇ ਹਾਂ। ਪਰ ਤੀਜਾ ਜੋ ਸਾਡੀ ਪਨੀਰੀ ਹੈ, ਜਿਹੜਾ ਸਾਡਾ ਕੱਲ ਦਾ ਭਵਿੱਖ ਹੈ, ਜਿਹੜਾ ਸਾਡਾ ਫਸਟ ਲਾਈਨ ਆਫ ਡਿਫੈਂਸ ਬਣੂਗਾ, ਉਹ ਅਸੀਂ ਉੱਥੇ ਕੰਮ ਕਰਨ ਜਾ ਰਹੇ ਹਾਂ। ਕਲਾਸਰੂਮਾਂ ਤੋਂ ਹੁਣ ਜਿਹੜੀ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਮੁਹਿੰਮ ਹੈ, ਉਹ ਸਾਡੇ ਕਲਾਸਰੂਮਾਂ 'ਚ, ਤਾਂ ਕਿ ਸਾਡੇ ਬੱਚੇ ਉਹ ਇਕੱਲੇ ਇਹ ਆਪਣੇ ਆਪ ਨੂੰ ਤਾਂ ਬਚਾਣ ਕਿ ਇਸ ਦਲਦਲ 'ਚ ਫਸਣਾ ਨਹੀਂ, ਨਾਲ ਹੀ ਇੱਕ ਐਦਾਂ ਦੀ ਜਿਹੜੀ ਵਰਕਫੋਰਸ ਬਣ ਕੇ ਸਾਹਮਣੇ ਆਣ ਪੰਜਾਬ ਦੇ ਭਵਿੱਖ ਲਈ ਕਿ ਉਹ ਆਪਣੇ ਪਿੰਡ ਵਿੱਚ, ਆਪਣੇ ਸਕੂਲ ਵਿੱਚ, ਆਸ-ਪਾਸ ਕਿਤੇ ਵੀ ਨਸ਼ਾ ਨਾ ਫੈਲਣ। ਇਸ ਨੂੰ ਕਰਨ ਦੇ ਲਈ ਪੂਰੇ ਦੇਸ਼ ਦੇ ਵਿੱਚੋਂ ਸਭ ਤੋਂ ਸ਼ਾਨਦਾਰ ਤੇ ਪੰਜਾਬ ਪਹਿਲਾ ਸੂਬਾ ਬਣਿਆ ਜਿਹਨੇ ਇੱਕ ਸਪੈਸ਼ਲ ਜਿਹੜਾ ਐਂਟੀ ਡਰੱਗ ਕਰਿਕੂਲਮ ਉਹ ਤਿਆਰ ਕੀਤਾ ਹੈ। ਅਸੀਂ ਇਹ ਕਰਿਕੂਲਮ ਦੁਨੀਆ ਦੇ ਬੈਸਟ ਐਕਸਪਰਟਸ, ਨੋਬਲ ਲੌਰੇਟ ਅਭਿਜੀਤ ਬੈਨਰਜੀ ਦੀ ਜਿਹੜੀ ਆਰਗੇਨਾਈਜੇਸ਼ਨ ਹੈ ਜੇਪਾਲ, ਜੇਪੈਲ ਦੇ ਐਕਸਪਰਟਸ ਦੇ ਨਾਲ ਮਿਲ ਕੇ ਅਸੀਂ ਪੂਰਾ ਇੱਕ ਰਿਸਰਚ ਬੇਸਡ ਤੇ ਜਿਹੜਾ ਟ੍ਰਾਈਡ ਐਂਡ ਟੈਸਟਡ, ਪਿਛਲੇ ਸਾਲ ਅਸੀਂ ਤਰਨਤਾਰਨ ਤੇ ਅੰਮ੍ਰਿਤਸਰ ਸਾਹਿਬ ਦੇ ਚਾਲੀ ਸਕੂਲਾਂ 'ਚ ਪਾਇਲਟ ਕੀਤਾ। ਉਸ ਦੇ ਰਿਜ਼ਲਟਸ ਤੋਂ ਲੈ ਕੇ ਉਸ ਦੇ ਵਿੱਚ ਹੋਰ ਇੰਪਰੂਵਮੈਂਟ ਕਰਕੇ ਅਸੀਂ ਇਸ ਕਰਿਕੂਲਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹ ਕਰਿਕੂਲਮ ਨੌਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ, from class ninth up till class twelfth, Punjab ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਸ਼ੁਰੂਆਤ ਹੋਊਗਾ। ਅਠਾਈ ਹਫ਼ਤੇ ਲੰਬਾ ਇਹ ਕਰਿਕੂਲਮ ਹੋਊਗਾ, ਜਿਸ ਦੇ ਵਿੱਚ ਹਰ ਪੰਦਰਾਂ ਦਿਨਾਂ ਦੇ ਬਾਅਦ ਇੱਕ ਘੰਟੇ ਦੀ ਕਲਾਸ। ਉਸ ਕਲਾਸ ਦੇ ਵਿੱਚ through edutainment, best videos, research based videos ਜਿਹੜੀਆਂ ਅਸੀਂ ਉਹ ਤਿਆਰ ਕੀਤੀਆਂ ਨੇ with the help of J PAL. ਉਸ ਦੇ ਵਿੱਚ ਅਲੱਗ-ਅਲੱਗ ਵੀਡੀਓਜ਼ ਹੈ, ਅਲੱਗ-ਅਲੱਗ ਨਸ਼ੇ ਦੇ ਨਾਲ ਜੁੜੇ ਵੱਖ-ਵੱਖ ਜਿਹੜੇ ਪੱਖ ਹੈ। ਇੱਕ ਦੇ ਵਿੱਚ ਡਰੱਗ ਐਡਿਕਟ ਆਪਣੀ ਕਹਾਣੀ ਦੱਸਦਾ ਕਿ ਕਿਵੇਂ ਮੈਂ ਪਹਿਲੀ ਵਾਰੀ ਤੇ ਕਿਵੇਂ ਮੇਰਾ ਜੀਵਨ ਤਬਾਹ ਹੋਇਆ। ਇੱਕ ਦੇ ਵਿੱਚ ਉਹਦੇ ਪਰਿਵਾਰ ਦੀ ਕਹਾਣੀ ਹੈ। ਉਸ ਤੋਂ ਬਾਅਦ ਡਰੱਗ ਐਕਸਪਰਟਸ, ਐਦਾਂ ਦੀ ਅਲੱਗ-ਅਲੱਗ ਵੀਡੀਓਜ਼ ਤੇ ਉਹਨਾਂ ਵੀਡੀਓਜ਼ ਦਿਖਾਉਣ ਤੋਂ ਬਾਅਦ ਪੂਰੀ ਵਰਕਸ਼ੀਟਸ ਹੈ ਬੱਚਿਆਂ। ਮੈਂ ਉਸ ਦਾ ਤੁਹਾਨੂੰ ਇੱਕ ਜਿਹੜਾ ਨਤੀਜਾ ਹੈ ਉਹ ਤੁਹਾਡੇ ਸਾਹਮਣੇ ਉਹਦਾ ਇੱਕ ਅੰਕੜਾ ਸ਼ੇਅਰ ਕਰਨਾ ਚਾਹੂੰਗਾ।
ਉਸ ਪਾਇਲਟ 'ਚ ਅਸੀਂ ਜਦੋਂ ਇਹ ਕਰਿਕੂਲਮ ਸ਼ੁਰੂ ਕਰਾਉਣ ਤੋਂ ਪਹਿਲਾਂ ਜੋ ਅਸੀਂ ਸਰਵੇ ਕੀਤਾ ਸੀ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਪੁੱਛਿਆ ਵੀ ਕਿੰਨੇ ਪਰਸੈਂਟ ਬੱਚਿਆਂ ਨੂੰ ਲੱਗਦਾ ਕਿ ਜੇ ਤੁਸੀਂ ਇੱਕ ਵਾਰੀ ਨਸ਼ਾ ਟਰਾਈ ਕਰ ਲਓਗੇ ਤੇ ਤੁਸੀਂ ਉਸ ਤੋਂ ਬਾਅਦ ਆਪਣੀ ਇੱਛਾ ਨਾਲ ਇਹਨੂੰ ਛੱਡ ਸਕਦੇ ਹੋ। ਤਾਂ ਲਗਭਗ ਪੰਜਾਹ ਪਰਸੈਂਟ ਬੱਚੇ ਦਾ ਇਹ ਮੰਨਣਾ ਸੀਗਾ, ਉਹਨਾਂ ਦਾ ਇਹ ਬਲੀਫ ਸਿਸਟਮ ਸੀਗਾ ਕਿ ਨਸ਼ਾ ਛੱਡਣਾ ਬਹੁਤ ਸੌਖਾ ਹੈ, ਅਗਰ ਅਸੀਂ ਇੱਕ ਵਾਰੀ ਟਰਾਈ ਕਰ ਲਾਂਗੇ ਤਾਂ ਅਸੀਂ ਛੱਡ ਦਾਂਗੇ। After this curriculum in all those forty schools, ਹੁਣ ਉਹ ਜਿਹੜੀ ਫਿਗਰ ਆਈ ਹੈ ਉਹ ਵੀਹ ਪਰਸੈਂਟ ਤੇ ਰਹਿ ਗਈ ਹੈ। ਭਾਵ ਹੁਣ ਸਿਰਫ ਵੀਹ ਪਰਸੈਂਟ ਬੱਚਿਆਂ, ਅੱਸੀ ਪਰਸੈਂਟ ਬੱਚੇ ਇਹ ਸਮਝ ਚੁੱਕੇ ਹੈ ਕਿ ਅਗਰ ਅਸੀਂ ਇੱਕ ਵਾਰੀ ਇਸ ਦਲਦਲ 'ਚ ਫਸ ਗਏ ਤਾਂ chances of coming back are very less. ਮੇਰੀ ਵੀ ਆਪਣਾ, ਜਦੋਂ ਮੈਂ ਨਿੱਜੀ ਐਨਜੀਓਸ ਦੇ ਨਾਲ ਕੰਮ ਕਰਦਾ ਸੀ, ਜਿੰਨੀ ਕੁ ਮੇਰੀ ਸਮਝ ਹੈ, ਸਭ ਤੋਂ ਵੱਡਾ ਪ੍ਰੋਬਲਮ ਹੁੰਦਾ ਪੀਅਰ ਪ੍ਰੈਸ਼ਰ। ਮੈਂ ਪਿੰਡਾਂ 'ਚ ਵੀ, ਆਪਣੇ ਹਲਕੇ 'ਚ ਵੀ ਜਾ ਕੇ ਗੱਲ ਕੀਤੀ ਹੈ, ਕੋਈ ਇੱਕ ਨੌਜਵਾਨ, ਕੋਈ ਇੱਕ ਬੱਚਾ ਕਰਨ ਲੱਗਦਾ ਤੇ ਫਿਰ ਉਹ ਆਪਣੇ ਦੋਸਤਾਂ ਦੇ ਉੱਤੇ ਐਦਾਂ ਦਾ ਬਣਾਉਂਦਾ ਕਿ ਵੀ ਇੱਕ ਵਾਰੀ ਟਰਾਈ ਕਰਕੇ ਤਾਂ ਦੇਖੋ, ਇੱਕ ਵਾਰੀ ਟਰਾਈ ਕਰਕੇ ਦੇਖੋ, ਤੇ ਉਸ ਤੋਂ ਬਾਅਦ ਉਹ ਐਦਾਂ ਦੀ ਲੜੀ ਲੱਗਦੀ ਹੈ। ਤੇ ਅਗਰ ਉਹ ਪੀਅਰ ਪ੍ਰੈਸ਼ਰ ਇੱਕ ਐਦਾਂ ਦੀ ਗੱਲ ਹੈ, ਫੀਅਰ ਆਫ ਮਿਸਿੰਗ ਆਊਟ ਹੈ, ਜੇ ਅਗਰ ਉਹ ਨਹੀਂ ਕਰੂਗਾ ਉਹਨੂੰ ਕਹਿੰਦੇ ਅੱਛਾ ਕਿ ਤੂੰ ਤਾਂ ਕੂਲ ਨਹੀਂ ਹੈ, ਤੇਰੇ 'ਚ ਗਟਸ ਨਹੀਂ ਹੈ, ਤੇ ਉਹਨੂੰ ਜਿਹੜਾ ਉਹਦੇ ਅੰਦਰ ਹੀਨ ਭਾਵਨਾ ਪੈਦਾ ਕੀਤੀ ਜਾਂਦੀ ਹੈ। ਤਾਂ ਇਸ ਕਰਿਕੂਲਮ ਦਾ ਜਿਹੜਾ ਸਭ ਤੋਂ ਮੇਨ ਹੈ ਜਿਸਟ ਹੈ ਜਿਹੜਾ, ਉਹ ਇਹ ਹੈ ਕਿ ਕਿਵੇਂ peer pressure, how to say no, ਕਿਵੇਂ ਇਸ ਦਲਦਲ ਤੋਂ ਜਿਹੜਾ ਇਸ ਤੋਂ ਬਚਣਾ ਹੈ, ਕਿਵੇਂ ਤੁਸੀਂ।